ਵੱਡੇ ਵੀਰ, ਇੱਕ ਹਫ਼ਤਾ ਹੋ ਗਿਆ ਇੱਥੇ ਹੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਬਕਾਇਦਾ ਮੈਂ ਆਪਣੇ ਪੇਜ ਤੇ ਨੰਬਰ ਵੀ ਦਿੱਤਾ ਹੁੰਦਾ ਕਿ ਕਿਸੇ ਭਾਈਚਾਰੇ, ਭੈਣ ਭਰਾ ਨੂੰ, ਕਿਸੇ ਨੂੰ ਵੀ ਲੋੜ ਆ ਤੇ ਮੈਨੂੰ ਫੋਨ ਕਰ ਲਿਓ। ਮੈਂ ਤਰਪਾਲਾਂ, ਦੁੱਧ, ਜਿੰਨੀ ਵੀ ਸੇਵਾ ਸਾਡੇ NRI ਭਰਾ ਮੇਰੇ ਨਾਲ ਜਿਹੜੇ ਜੁੜੇ ਆ, ਅਸੀਂ ਕਰ। ਦੁੱਖ ਦੀ ਘੜੀ ਆ ਸਾਡੇ ਉੱਤੇ ਤੇ ਪਰ ਅਸੀਂ ਉਸ ਚੀਜ਼ ਦਾ ਗਲਤ ਫਾਇਦਾ ਉਠਾਉਂਦੇ ਆ। ਮੈਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀ, ਜੇਕਰ ਅਸੀਂ ਪਰਦੇਸੀਆਂ ਦੀ ਇਸ ਕਮਾਈ ਦਾ ਜਿਹੜੇ ਦਸਵੰਧ ਕੱਢਦੇ ਆ ਜਾਂ ਰਾਤ ਨੂੰ ਕੋਈ ਟਰਾਲਾ ਚਲਾਉਂਦਾ ਜਾਂ ਸ਼ਿਫਟ ਲਾਉਂਦਾ, ਰਾਤ ਨੂੰ ਜਾਗਦਾ ਵਾ, ਤੇ ਜੇ ਉਹਨਾਂ ਦੀ ਕਮਾਈ ਦੀ ਇਦਾਂ ਦੁਰਵਰਤੋਂ ਕਰਨ ਲੱਗ ਪਏ ਤੇ ਅੱਗੇ ਤੋਂ ਚਾਹੇ ਸਾਡੇ ਵਿੱਚ ਕਰੋਨਾ ਆਵੇ, ਚਾਹੇ ਕਿਸਾਨੀ ਸੰਘਰਸ਼ ਆਵੇ ਤੇ ਚਾਹੇ ਹੜ੍ਹ ਆਵੇ, ਚਾਹੇ ਬਾੜ ਆਵੇ, ਉਹਨਾਂ ਸਾਡੇ ਨਾਲ ਖਲੋਣੋਂ ਹਟ ਜਾਣਾ।
Panjnaad Podcast ਤੇ ਸਵਾਗਤ ਹੈ ਜੀ। ਮੈਂ ਰਣਧੀਰ ਸਿੰਘ। ਤੁਹਾਨੂੰ ਪਹਿਲਾਂ ਵਾਲੀਆਂ ਪੋਸਟਾਂ 'ਚ ਵਿਖਾਇਆ ਵੀ ਹੜ੍ਹਾਂ ਦੀ ਮਾਰ ਆਏ ਹੋਏ ਪਿੰਡ ਫੱਤੇਵਾਲ, ਆਲੇਵਾਲਾ, ਉੱਧਰ ਆਪਾਂ ਆਪਦੀ ਕਵਰੇਜ ਕਰ ਰਹੇ ਸੀ। ਜਿਵੇਂ ਕਿ ਪੰਜਾਬ ਦੇ ਸਾਰੇ ਸਿੱਖ ਸਮੁਦਾਇ ਹੋ ਗਿਆ, ਮੁਸਲਿਮ ਸਮੁਦਾਇ ਹੋ ਗਿਆ, ਸਾਰੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਦਾ ਸਾਥ ਦੇ ਰਹੇ ਆ। ਇਸੇ ਤਰ੍ਹਾਂ ਹੀ ਕੀ ਨਾਂ ਲੈਂਦੇ, ਜਿਵੇਂ ਸਿੰਗਰ ਹੋ ਗਏ, ਆਪਣੇ ਰਾਈਟਰ ਹੋ ਗਏ, ਸਾਰੀ ਇੰਡਸਟਰੀ ਵੀ ਮੋਢੇ ਨਾਲ ਮੋਢਾ ਜੋੜ ਕੇ ਪੰਜਾਬ ਨਾਲ ਖੜ੍ਹੀ ਹੈ। ਇਸੇ ਤਰ੍ਹਾਂ ਹੀ ਸਾਡੇ ਨਾਲ ਹਾਜ਼ਰ ਨੇ ਸਾਬ ਪੰਗੋਟਾ ਜੀ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਵੀਰਿਆ, ਤਹਿ ਦਿਲ ਤੋਂ ਧੰਨਵਾਦ ਤੁਹਾਡੇ ਸਾਰੇ ਪੱਤਰਕਾਰ ਭਾਈਚਾਰੇ ਦਾ, ਤੁਸੀਂ ਜਿਹੜਾ ਸਾਰਾ ਦਿਖਾ ਰਹੇ ਹੋ ਹਾਲ। ਜੇ ਤੁਸੀਂ ਨਾ ਹੋ ਤੇ ਸ਼ਾਇਦ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਕੈਨੇਡਾ, ਅਮਰੀਕਾ, ਕਿਤੇ ਵੀ ਇਹ ਖਬਰਾਂ ਨਾ ਤੇ ਪੰਜਾਬ ਦੇ ਹਾਲਾਤ ਉੱਥੋਂ ਤੱਕ ਨਾ ਪਹੁੰਚਣ। ਇਸ ਕਰਕੇ ਜਿੰਨਾ ਵੀ ਸੋਸ਼ਲ ਮੀਡੀਆ ਵਾ, ਜਿੰਨਾ ਵੀ ਪੱਤਰਕਾਰ ਭਾਈਚਾਰਾ ਵਾ ਜਾਂ ਤੁਹਾਡਾ ਚੈਨਲ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ।
ਸਾਹਿਬ ਜੀ, ਮੈਂ ਇਹ ਗੱਲ ਕਰਨੀ ਚਾਹੂੰਗਾ ਕਿ ਜਿਵੇਂ ਤੁਸੀਂ ਕਿੰਨੇ ਦਿਨਾਂ ਤੋਂ ਸੇਵਾ ਦੇ ਵਿੱਚ ਆ ਰਹੇ ਹੋ, ਇੱਥੇ ਹਾਜ਼ਰ ਹੋ ਰਹੇ ਹੋ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਆ ਰਹੇ ਹੋ, ਤੁਹਾਡੀ ਇੰਡਸਟਰੀ ਵੀ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਅਸੀਂ ਤੁਹਾਨੂੰ ਕਹਾਂਗੇ ਤੁਸੀਂ ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਹੋ, ਪੰਜਾਬ ਨਾਲ ਖੜ੍ਹੇ ਹੋ, ਪਹਿਲਾਂ ਵੀ ਖੜ੍ਹੇ ਸੀ, ਹੁਣ ਵੀ ਖੜ੍ਹੇ ਹੋ।
ਜੀ, ਜੀ।
ਤੇ ਮੈਂ ਇਹ ਕਹਿਣਾ ਚਾਹੂੰਗਾ ਹੁਣ ਲੋਕਾਂ ਦਾ ਹਾਲਾਤ ਕੀ ਹੈ, ਜਦੋਂ ਤੁਸੀਂ ਆਹ ਫੱਤੇਵਾਲ ਪਿੰਡ, ਆਲੇਵਾਲ ਤੁਸੀਂ ਹੁਣ ਅੱਗੇ ਜਾਓਗੇ ਕਿ ਪਿੱਛੇ ਤੁਸੀਂ ਜੋ ਸੇਵਾ ਕਰਕੇ ਆਏ, ਲੋਕਾਂ ਦੇ ਹਾਲਾਤ ਕੀ ਚੱਲ ਰਹੇ?
ਮੈਂ ਵੱਡੇ ਵੀਰ, ਇੱਕ ਹਫ਼ਤਾ ਹੋ ਗਿਆ ਇੱਥੇ ਹੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਬਕਾਇਦਾ ਮੈਂ ਆਪਣੇ ਪੇਜ ਤੇ ਨੰਬਰ ਵੀ ਦਿੱਤਾ ਹੁੰਦਾ ਕਿ ਕਿਸੇ ਭਾਈਚਾਰੇ, ਭੈਣ ਭਰਾ ਨੂੰ, ਕਿਸੇ ਨੂੰ ਵੀ ਲੋੜ ਆ ਤੇ ਮੈਨੂੰ ਫੋਨ ਕਰ ਲਿਓ। ਮੈਂ ਤਰਪਾਲਾਂ, ਦੁੱਧ, ਜਿੰਨੀ ਵੀ ਸੇਵਾ ਸਾਡੇ NRI ਭਰਾ ਮੇਰੇ ਨਾਲ ਜਿਹੜੇ ਜੁੜੇ ਆ, ਅਸੀਂ ਕਰ ਰਹੇ ਹਾਂ। ਬਸਰਾ ਪਰਿਵਾਰ ਹੈ ਨਿਊਜ਼ੀਲੈਂਡ ਤੋਂ, ਬਿੰਦ ਵੀਰ ਜਾਂ ਕੇਵਲ ਭਾਈ ਜੀ ਨਿਊਯਾਰਕ ਵਾਲੇ, ਅਸੀਂ ਸਾਰੇ ਇਹ ਸੇਵਾ ਦੁੱਧ ਦੀ ਤੇ ਤਰਪਾਲਾਂ ਦੀ ਕਰ ਰਹੇ ਹਾਂ। ਪਰ ਜਿਹੜੀ ਤਾਂ ਮੈਂ ਇੱਕ ਗੱਲ ਕਰਨੀ ਚਾਹੂੰਗਾ ਕਿ ਹੁਣ ਜਿੰਨੀ ਵੀ ਸੇਵਾ ਵਾ, ਸਾਰੇ ਚੈਨਲਾਂ ਤੋਂ ਇਹ ਬਾਰ-ਬਾਰ ਆ ਰਹੀ ਆ ਕਿ ਸੇਵਾ ਰੋਕ ਦੇਣੀ ਚਾਹੀਦੀ ਆ, ਕਿਉਂਕਿ ਜਿਹੜੀ ਰਾਸ਼ਨ ਆ ਉਹਦੀ ਇੱਥੇ ਦੁਰਵਰਤੋਂ ਹੋ ਰਹੀ ਆ ਤੇ ਕੁਛ ਜਿਹੜਾ ਵਾ ਲੋੜਵੰਦ ਜਿਹੜਾ ਹੈਗਾ ਵਾ ਉਹਦੇ ਤਾਈਂ ਨਹੀਂ ਪਹੁੰਚਦਾ ਤੇ ਕੁਛ ਜਿਹੜੇ ਜਿਨ੍ਹਾਂ ਨੂੰ ਲੋੜ ਨਹੀਂ ਆ ਉਹਨਾਂ ਦੇ ਘਰਾਂ ਦੇ ਵਿੱਚ 2-2, 3-3, 6-6 ਮਹੀਨੇ ਦਾ ਜਿਹੜਾ ਰਾਸ਼ਨ ਆ ਉਹ ਜਮ੍ਹਾਂ ਹੋ ਗਿਆ ਵਾ। ਤੇ ਹਾਂ, ਤੇ ਉਹਨਾਂ ਵਾਸਤੇ ਵੀ ਇੱਕ ਇਹ ਮੈਂ ਕੀ ਕਹਾਂ, ਕੌੜੇ ਸ਼ਬਦਾਂ ਵਿੱਚ ਮਾਫੀ ਚਾਹੁੰਦਾ ਵਾਂ ਕਿ ਇੱਕ ਲਾਹਨਤ ਵਾਲੀ ਗੱਲ ਆ ਕਿ ਅਸੀਂ ਇਹ ਹੜ੍ਹ ਪੀੜਤ ਜਿਹੜਾ ਜਾਂ ਕਿਸਾਨੀ ਸੰਘਰਸ਼ ਤੇ ਚਾਹੇ ਕਰੋਨਾ ਵਾ, ਇਹ ਇਸ ਚੀਜ਼ ਨੂੰ ਬਿਜ਼ਨਸ ਬਣਾ ਕੇ ਬਹਿ ਜਾਂਦੇ ਆ ਵੀ ਆਉਂਦੀ ਤੇ ਦੁੱਖ ਦੀ
ਪਏ ਆ, ਜਿਨ੍ਹਾਂ ਦੇ ਮਤਲਬ ਹਾਲਾਤ ਹੱਦੋਂ ਵੱਧ ਮਾੜੇ, ਉਹਨਾਂ ਨੂੰ ਲੋੜ ਆ ਜੀ। ਬਾਕੀ ਜਿਹੜੇ ਸਟੋਰ ਕਰਕੇ ਰੱਖਣਾ ਉਹ ਗਲਤ ਹੈ।
ਆਉਂਦੀ ਤੇ ਦੁੱਖ ਦੀ ਘੜੀ ਆ ਸਾਡੇ ਉੱਤੇ, ਤੇ ਪਰ ਅਸੀਂ ਉਸ ਚੀਜ਼ ਦਾ ਗਲਤ ਫਾਇਦਾ ਉਠਾਉਂਦੇ ਆ। ਮੈਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀ, ਜੇਕਰ ਅਸੀਂ ਪਰਦੇਸੀਆਂ ਦੀ ਇਸ ਕਮਾਈ ਦਾ ਜਿਹੜੇ ਦਸਵੰਧ ਕੱਢਦੇ ਆ, ਜਾਂ ਰਾਤ ਨੂੰ ਕੋਈ ਟਰਾਲਾ ਚਲਾਉਂਦਾ ਜਾਂ ਸ਼ਿਫਟ ਲਾਉਂਦਾ, ਰਾਤ ਨੂੰ ਜਾਗਦਾ ਵਾ, ਤੇ ਜੇ ਉਹਨਾਂ ਦੀ ਕਮਾਈ ਦੀ ਇਦਾਂ ਦੁਰਵਰਤੋਂ ਕਰਨ ਲੱਗ ਪਏ ਤੇ ਅੱਗੇ ਤੋਂ ਚਾਹੇ ਸਾਡੇ ਵਿੱਚ ਕਰੋਨਾ ਆਵੇ, ਚਾਹੇ ਕਿਸਾਨੀ ਸੰਘਰਸ਼ ਆਵੇ, ਤੇ ਚਾਹੇ ਹੜ੍ਹ ਆਵੇ, ਚਾਹੇ ਬਾੜ੍ਹ ਆਵੇ, ਉਹਨਾਂ ਸਾਡੇ ਨਾਲ ਖਲੋਣੋਂ ਹਟ ਜਾਣਾ।
ਹਾਰਟ ਆਉਣਗੇ ਜੀ।
ਹਾਂਜੀ, ਉਹ ਉਹਨਾਂ ਨੇ ਹਾਰਟ ਬਹੁਤ ਥਾਵਾਂ ਤੇ ਹੋ ਰਹੇ ਆ ਜੀ ਹਾਰਟ, ਮੈਂ ਦੇਖਿਆ।
ਅੱਜ ਵੀ ਕਈ ਜਿਹੜੇ ਸੇਵਾ ਲੈ ਕੇ ਆ ਰਹੇ ਆ ਨਾ, ਮਾਝਾ ਚਾਹੇ, ਸੌਰੀ, ਮਾਝੇ ਵਿੱਚ ਮਾਲਵੇ, ਦੁਆਬੇ, ਕਿਤਿਓਂ ਵੀ ਕੋਈ ਸੇਵਾ ਲੈ ਕੇ ਆ ਰਿਹਾ ਤੇ ਉਹਨਾਂ ਦਾ ਮਨ ਦੁਖਿਆ, ਅੰਦਰੋਂ ਮਨ ਦੁਖਿਆ ਵਾ।
ਮੈਂ ਵੇਖਿਆ ਜੀ, ਗੁਰਦਾਸਪੁਰ ਦੇ ਵਿੱਚ ਵੀ ਵੇਖਿਆ, ਤਰਨਤਾਰਨੋਂ ਮੁੰਡਾ ਕਹਿ ਰਿਹਾ ਸੀਗਾ ਜੀ, ਇਹਦੇ ਨਾਲੋਂ ਤਾਂ ਕੁੜੀਆਂ ਦੇ ਵਿਆਹ ਕਰ ਦਿੱਤੇ ਜਾਣ ਵਧੀਆ, ਅਸੀਂ ਅੱਗੇ ਤੋਂ ਆਉਣਾ ਨਹੀਂ ਜੀ।
ਤੇ ਕਿੱਡੀ ਇਹ ਵੱਡੀ ਗੱਲ ਆ। ਤੇ ਇਹ ਜਿਹੜਾ ਸਾਡਾ ਇਹ ਪੰਜਾਬ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਜਿਹੜੇ ਇਹ ਰਾਸ਼ਨ ਦੇ ਨਾਲ ਸਟੋਰ ਕਰ ਰਹੇ ਆ ਵੀ ਇਹਨੂੰ ਵਿਹਾਰ ਨਾ ਬਣਾਓ। ਇਹ ਬੜਾ ਇੱਕ, ਕਿਤੇ ਵੀ ਮੈਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘੁੰਮਿਆ ਵਾਂ ਸਾਰਿਆਂ 'ਚ, ਪੰਜਾਬ ਵਰਗਾ ਕਿਤੇ ਨਹੀਂ ਆ। ਪਰ ਜੇ ਇੱਕ ਤੁਸੀਂ ਅੰਦਰੋਂ ਇੱਕ ਵਾਰੀ ਆਪਣੇ ਝਾਤੀ ਮਾਰੋ, ਇਸ ਚੀਜ਼ ਨੂੰ ਵਿਹਾਰ ਨਾ ਬਣਾਓ। ਜਿੰਨੀ ਲੋੜ ਆ ਤੇ ਓਨੀ ਲਵੋ, ਜੇ ਤੁਹਾਨੂੰ ਨਹੀਂ ਲੋੜ ਤੇ ਕਹੋ ਨਹੀਂ ਯਾਰ ਉਹਨੂੰ ਲੋੜ ਆ, ਉਹ ਕਹਵੇ ਯਾਰ ਉਹਨੂੰ ਲੋੜ ਆ, ਉਹ ਕਹਵੇ ਨਹੀਂ ਯਾਰ ਉਹਨੂੰ ਲੋੜ ਆ। ਇਦਾਂ ਦੀ ਗੱਲ ਸਾਡੇ ਪੰਜਾਬੀਆਂ ਵਿੱਚ ਹੋਣੀ ਚਾਹੀਦੀ ਆ। ਪਰ ਅਸੀਂ ਤੇ ਕਿੰਨਾ ਕੁਝ ਸਟੋਰ ਕਰ ਲਿਆ ਤੇ ਇਹ ਜਿਹੜੀਆਂ ਆਫਤਾਂ ਆ ਰਹੀਆਂ ਸਾਡੇ ਤਾਂ ਹੀ ਆ ਰਹੀਆਂ ਵਾ ਵੀ ਅਸੀਂ ਅੰਦਰੋਂ ਸਾਫ਼ ਨਹੀਂ।